ਕੀ ਨਾਮ ਹੈ ਜੀ?
ਮੇਰਾ ਨਾਮ ਜੋਗਿੰਦਰਨਾਥ ਹੈ ਜੀ।
ਕੀ ਨਾਮ?
ਇਹ ਮਾਮਲਾ, ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਾਛੀਵਾੜੇ ਤੋਂ ਆ ਰਿਹਾ ਸੀ। ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਨੇ। ਦੋਹਾਂ ਬਾਹਾਂ ਤੇ, ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ। ਤੇ ਉਹਦੇ ਕੋਲ 15-20 ਹਜ਼ਾਰ ਰੁਪਈਆ ਸੀਗਾ, 25 ਵੀ ਹੋ ਸਕਦਾ ਸ਼ਾਇਦ, ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋਹ ਕੇ ਲੈ ਗਏ। ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ, ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ। ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ 'ਚ ਰੈਫਰ ਕਰਤਾ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੀ ਲੱਗਦਾ ਜੀ।
ਆਪਣੇ ਕਿਹੜੇ ਵਾਰਡ ਦੀ ਗੱਲ ਹੈ, ਕਿੱਥੇ ਰਹਿੰਦੇ?
ਵਾਰਡ ਨੰਬਰ 15, ਨੇੜੇ IT ਦਾ।
ਕਿੰਨੀਆਂ ਕੇ ਸੱਟਾਂ ਨੇ?
ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ, ਲੱਤਾਂ ਤੇ ਲੱਗੀ ਹੋਈ ਆ, ਸਿਰ 'ਚ ਵੀ ਲੱਗੀ ਹੋਈ ਆ ਇੱਕ।
ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ?
ਇਹ ਤਕਰੀਬਨ ਚਾਰ ਕੁ ਬੰਦੇ ਦੱਸੇ ਜਾਂਦੇ ਨੇ।
ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਉਹ ਹਮਲਾ ਕਰਨ ਵਾਲੇ?
ਔਨ the spot ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ। ਬਾਕੀ ਤਾਂ ਜੋ ਇਨਕੁਆਇਰੀ ਹੋਊਗੀ, ਉਹ 'ਚ ਪਤਾ ਲੱਗ ਜੂਗਾ।
ਕਿੱਥੇ ਦੀ ਘਟਨਾ ਹੈ ਜੀ ਇਹ?
ਇਹ ਬਾਲਿਆਂ ਦੇ ਕੋਲ ਦੀ ਘਟਨਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਤਕਰੀਬਨ 8:30 9 ਵਜੇ ਦੀ ਗੱਲ ਹੈ ਜੀ।
ਕੀ ਨਾਮ ਹੈਗਾ ਜੀ?
ਸੇਵਾ ਸਿੰਘ MC, ward number 15।
ਕੀ ਮਾਮਲਾ ਹੋਇਆ, ਤੁਸੀਂ ਹਸਪਤਾਲ ਪਹੁੰਚੇ ਹੋ?
ਮਾਮਲਾ ਇਹ ਹੈ ਜੀ, ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ, ਗੋਪੀ ਕਹਿੰਦੇ ਆ ਉਹਨੂੰ, ਤੇ ਇਹ ਆਪਣੀ ਦੁਕਾਨ ਕਰਦੇ ਉੱਥੇ ਮਾਛੀਵਾੜਾ ਸਾਹਿਬ, ਚਿਕਨ ਦੀ, ਮੇਰੇ ਖਿਆਲ ਮੀਟ ਦੀ ਆ। ਤੇ ਉੱਥੋਂ ਕੰਮ ਤੋਂ ਜਦੋਂ ਇਹ ਵਾਪਸੀ ਆ ਰਿਹਾ ਸੀ ਕੋਈ 9 ਵਜੇ ਦੇ ਕਰੀਬ, ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੁੱਟ ਗਏ ਤੇ ਹਮਲਾ ਕਰਕੇ ਗੁੱਝੀਆਂ ਸੱਟਾਂ ਮਾਰੀਆਂ, ਟੱਕ ਟੁੱਕ ਕਾਫੀ ਮਾਰੇ ਟਕੂਏ ਨਾਲ। ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ 20-25 ਹਜ਼ਾਰ, ਸ਼ਾਇਦ ਵੱਧ ਵੀ ਹੋਵੇ, ਇਹ ਵੀ ਨਹੀਂ ਪਤਾ, ਉਹ ਲੁੱਟ ਖੋਹ ਕਰਕੇ ਜਿਹੜੇ ਉਹ ਭੱਜ ਗਏ। ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪੀਟਲ ਸਮਰਾਲਾ ਲਿਆਏ ਸੀ। ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਹ ਤੋਂ ਬਾਅਦ 32 ਰੈਫਰ ਕਰਤਾ ਜੀ।
ਕਿੱਥੇ ਦਾ ਰਹਿਣਾ ਹੈ?
ਇਹ ਨੇੜੇ IT Samrala ਜੀ, ਵਾਰਡ ਨੰਬਰ 15।
ਮੈਰਿਡ ਹੈ ਜੀ?
ਹਾਂਜੀ ਹਾਂਜੀ ਹਾਂਜੀ, ਮੈਰਿਡ ਆ, ਮੈਰਿਡ।
ਕਿਹੇ ਜਿਹੇ ਹਾਲਾਤ ਨੇ?
ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ। ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਥੋਂ ਦੁਕਾਨ ਬੰਦ ਕਰਕੇ ਆ ਰਿਹਾ, ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ।
ਸੱਟਾਂ ਕਿੱਥੇ ਕਿੱਥੇ ਨੇ ਜੀ?
ਸੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ, ਉਹਨਾਂ ਦੇ ਜ਼ਿਆਦਾ ਲੱਗੀ, ਉਹ ਗੁੱਟ ਦਾ ਇੱਕ ਤਰ੍ਹਾਂ ਦੇ ਮੁੜੇ ਪਏ ਨੇ, ਲੱਤ ਦੇ ਵੀ ਮਾਰੇ ਉਹਨਾਂ ਦਾ, ਸਿਰ 'ਚ ਵੀ ਮਾਰਿਆ, ਕਾਫੀ ਜ਼ਿਆਦਾ ਨੇ।
ਹਾਂ। ਦੁਸ਼ਮਣੀ ਦਾ ਮਾਮਲਾ ਹੋ ਸਕਦਾ ਜੀ?
ਨਹੀਂ, ਦੇਖੋ, ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ, ਇਹ ਤੇ ਇਨਕੁਆਇਰੀ 'ਚ ਲੱਗੂ ਪਤਾ, ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ।
ਡਾਕਟਰ ਅਮਰਪ੍ਰੀਤ ਕੌਰ।
ਜਿਹੜਾ ਇੱਕ ਕੇਸ ਆਇਆ ਸੀਗਾ, ਉਹਨੇ ਹਮਲਾ ਵਗੈਰਾ ਹੋਇਆ ਸੀ, ਉਹ ਕੀ ਮਾਮਲਾ ਸੀਗਾ?
ਪੇਸ਼ੈਂਟ ਦਾ ਨਾਮ ਸੀਗਾ ਰਵੀ। ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ 'ਚ ਲੜਾਈ ਹੋਈ ਆ। ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਹੋਈਆਂ ਸੀ ਤੇ ਮਸਲ ਡੀਪ ਸੀਗੇ ਵੂੰਡ, ਦੋਨੋਂ ਸੀਰੀਅਸ ਸੀਗੇ, ਪੇਸ਼ੈਂਟ ਰੈਫਰ ਕਰਤਾ। ਥੋੜ੍ਹੀਆਂ ਬਹੁਤੀਆਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ, ਇੱਕ ਲੱਤ ਤੇ ਵੀ ਸੀਗੀ, ਬਟ ਸੀਰੀਅਸ ਜਿਹੜੇ ਸੀ ਦੋਨੇ ਗੁੱਟ ਤੇ ਸੀਗੇ।
ਕੀ ਲੱਗਦਾ ਹੈ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀਤਾ ਗਿਆ?
ਮਤਲਬ ਮੋਸਟ ਪ੍ਰੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ, ਆਫਟਰ ਇਨਵੈਸਟੀਗੇਸ਼ਨ ਹੀ ਕਲੀਅਰ ਹੋਊਗਾ।